ਟਰੰਪ ਸਾਹਿਬ ਹੋ ਰਹੇ, ਮਸਕ ਸਾਹਿਬ ਹੋ ਰਹੇ, ਟਿਕਟੋਕ ਦਾ ਫੇਰ ਦੁਬਾਰਾ ਚਰਚਾ ਸ਼ੁਰੂ ਹੋਈ ਅਤੇ ਟਰੰਪ ਸਾਹਿਬ ਅਤੇ ਮਸਕ ਸਾਹਿਬ ਨੂੰ ਕਹਿੰਦੇ ਆ ਵੀ ਖਰੀਦ ਲਾ ਭਰਾਵਾ ਜੇ ਖਰੀਦਿਆ ਜਾਂਦਾ ਤਾਂ। ਪਰ ਪਤਾ ਨਹੀਂ ਚਲੋ ਖਰੀਦਦੇ ਆ ਕਿ ਨਹੀਂ। ਥੋੜ੍ਹੀਆਂ ਥੋੜ੍ਹੀਆਂ ਖਬਰਾਂ ਜਿਹੀਆਂ ਇੱਧਰੋਂ ਆ ਰਹੀਆਂ ਕਿ ਬਈ ਟਿਕਟੋਕ ਤੇ ਇੰਡੀਆ 'ਚ ਵੀ ਚੱਲ ਪੈਣਾ। ਹੁਣ ਚੱਲ ਪੈਣਾ ਸੱਚੀ ਕਿ ਅਜੇ ਬੈਨ ਹੀ ਰਹਿਣਾ?
ਸਿੰਪਲੀ ਬੜਾ ਸਾਦਾ ਹੈ।
ਜੀ।
ਦੇਖੋ, ਇਹ ਗੱਲ ਆਪਾਂ ਪਹਿਲਾਂ ਹੀ ਕਹਿ ਦਿੱਤੀ ਸੀ ਕਿ ਐਲਨ ਮਸਕ
ਹੂੰ
ਉਹ ਦੂਸਰਾ ਅਡਾਨੀ ਬਣੇਗਾ, ਯਾਨੀ ਇੰਡੀਆ ਦੇ ਵਿੱਚ ਜੋ ਅਡਾਨੀ ਦਾ ਜ਼ਿਕਰ ਹੁੰਦਾ ਹੈ, ਯੂ ਐਸ ਦੇ ਵਿੱਚ ਉਹ ਕਹਿ ਲਓ ਕਿ ਉਹੀ ਰੋਲ ਅਦਾ ਕਰੇਗਾ।
ਹੂੰ ਮਸਕ ਦਾ, ਬਿਲਕੁਲ।
ਤੁਸੀਂ ਕਈ ਚੀਜ਼ਾਂ ਦੇਖ ਲਓ, ਮੈਂ ਜੈਂਡਰ ਵਾਲਾ ਤੁਹਾਨੂੰ ਦੱਸਿਆ ਸੀਗਾ, ਤਾਂ ਉਹ ਉਹਦੀ ਹੀ ਇੱਛਾ ਪੂਰਤੀ ਹੈ।
ਹੂੰ ਜੀ।
ਠੀਕ ਹੈ ਜੀ।
ਹੂੰ
ਕਈ ਚੀਜ਼ਾਂ ਉਸਨੇ ਜਿਸ ਤਰ੍ਹਾਂ ਦਾ ਨਾਜੀ ਸਲੂਟ ਮਾਰਿਆ, ਉਹ ਆਪਣੇ ਆਪ ਦੇ ਵਿੱਚ ਹਿਟਲਰ ਵਾਲਾ ਉਹ ਸਲੂਟ ਹੈ ਸਰ, ਬਹੁਤ ਕੁਝ ਕਹਿੰਦਾ ਹੈ।
ਹੂੰ ਹੂੰ ਬਿਲਕੁਲ। ਹੂੰ
ਇਹ ਗੁੱਝੀਆਂ ਰਮਜ਼ਾਂ ਹੁੰਦੀਆਂ ਨੇ ਸਭ।
ਜੀ ਜੀ ਬਿਲਕੁਲ।
ਤਾਂ ਮਤਲਬ ਕਿ ਇਹ ਚੀਜ਼ਾਂ ਜਿਹੜੀਆਂ ਨੇ, ਹੁਣ ਦੇਖੋ ਜਿਹੜਾ ਡੋਨਲਡ ਟਰੰਪ ਉਹ ਵੀ ਵਪਾਰੀ ਆ, ਕਾਰੋਬਾਰੀ ਹੈ, ਤੇ ਜਿਹੜਾ ਮਸਕ ਆ ਉਹ ਵੀ ਕਾਰੋਬਾਰੀ ਆ।
ਹੂੰ ਬਿਲਕੁਲ। ਉਹ ਤੇ ਹੈ ਹੀ ਬਿਲਕੁਲ।
ਇਹਨਾਂ ਨੇ ਟਿਕਟੌਕ ਪਹਿਲਾਂ ਹੀ ਭੜਕਾਤੀ ਸੀਗੀ, ਠੀਕ ਹੈ ਜੀ, ਉਦੋਂ ਬਚ ਗਏ।
ਹੂੰ <laughs> ਜੀ।
ਡੋਨਲਡ ਟਰੰਪ ਪਹਿਲਾਂ ਹੀ ਵਿਰੋਧ ਦੇ ਵਿੱਚ ਸੀ, ਹੁਣ ਇਹਨਾਂ ਨੇ ਬੈਨ ਲਾ ਦਿੱਤਾ ਤੇ ਉਹਦਾ ਸ਼ਾਇਦ ਪਝੱਤਰ ਕੁ ਦਿਨ ਦਾ ਸਮਾਂ ਦੇ ਦਿੱਤਾ।
ਹੂੰ ਹੂੰ
ਉਹਦੇ ਨਾਲ ਕੀ ਹੁੰਦਾ ਸਰ, ਇਹਨੂੰ ਨਾ ਇੱਕ ਸ਼ਬਦ ਬੋਲਦੇ ਆ ਕਾਰੋਬਾਰ ਦੀ ਦੁਨੀਆ ਦੇ ਵਿੱਚ ਕਿ ਸ਼ਾਇਦ ਡਿਕਰੀਜ਼ ਡੀਲ, ਕੁਛ ਡਿਕਰੀਜ਼ ਡੀਲ, ਕਿ ਕਿਸੇ ਚੀਜ਼ ਨੂੰ ਬਿਲਕੁਲ ਥੱਲੇ ਲੈ ਆਓ, ਜਦੋਂ ਉਹਦੀ ਕੀਮਤ ਡਿੱਗ ਪਊਗੀ ਤਦ ਉਸ ਚੀਜ਼ ਨੂੰ ਸ਼ਾਰਟ ਸੈਲਰ ਵੀ ਇਹੀ ਕਰਦੇ ਆ ਨਾ, ਹਿੰਡਨਬਰਗ ਵਾਲੇ, ਇਹ ਇਹੀ ਜੁਗਾੜ ਹੈ ਕੁੱਲ ਮਿਲਾ ਕੇ।
ਹੂੰ ਜੀ। ਹੂੰ ਖਰੀਦ ਲਓ, ਬਿਲਕੁਲ। ਜੀ ਜੀ ਜੀ। ਹੂੰ ਹੂੰ ਬਿਲਕੁਲ।
ਤਾਂ ਇਹਨਾਂ ਨੇ ਕੀ ਕੀਤਾ ਕਿ ਉਹਦੀ ਜਿਹੜੀ ਕੀਮਤ ਸੀ ਉਹ ਮਾਰੀ ਧੌਣ ਪਰਨੇ।
ਹੂੰ
ਹੁਣ ਟਰੰਪ ਕਹਿੰਦਾ ਮੈਂ ਵੀ ਖਰੀਦ ਸਕਦਾ ਜੀ, ਮਸਕ ਕਹਿੰਦਾ ਕਿ ਮੈਂ ਵੀ ਖਰੀਦ ਸਕਦਾ।
ਜੀ।
ਉਹ ਕਹਿੰਦੇ ਕਿ ਜਿਵੇਂ ਆਪਣੇ ਇੰਡੀਆ ਨੇ ਬੈਨ ਕੀਤਾ ਕਿ ਇਹ ਜੀ ਡਾਟਾ ਲੀਕ ਹੁੰਦਾ ਜੀ, ਫਲਾਂ ਹੁੰਦਾ, ਚਾਈਨਾ ਤੱਕ ਪਹੁੰਚਦਾ ਜੀ, ਤਾਂ ਉਹ ਕਹਿੰਦੇ ਜੀ ਸਾਡੀ ਵੀ ਜਿਹੜੀ ਦੇਸ਼ ਦੀ ਸੁਰੱਖਿਆ ਉਹ ਦਾਅ ਤੇ ਲੱਗਦੀ ਆ, ਅਮਰੀਕਾ ਦੀ ਕੋਈ ਕੰਪਨੀ ਖਰੀਦ ਲਵੇ ਤੇ ਚੱਲਦੀ ਰਹੂਗੀ, ਫਿਰ ਸਾਨੂੰ ਕੋਈ ਪ੍ਰੋਬਲਮ ਨਹੀਂ।
ਹੂੰ ਹੂੰ ਜੀ ਜੀ। ਹੂੰ ਇਹ ਤਰੀਕਾ ਹੀ ਬਿਲਕੁਲ। ਜੀ।
ਠੀਕ ਹੈ ਨਾ ਜੀ।
ਹੂੰ ਹੂੰ
ਤਾਂ ਹੁਣ ਚਾਈਨਾ ਦੀ ਜਿਹੜੀ ਕੰਪਨੀ ਆ, ਜਿਹੜੀ ਉਹਦੀ ਕਹਿ ਲਓ ਕਿ ਮਾਤ ਕੰਪਨੀ ਹੈ ਟਿਕਟੌਕ ਦੀ, ਉਹ ਸੋਚੇਗੀ ਵੀ ਹੁਣ ਭੱਜਦੇ ਭੂਤ ਦੀ ਲੰਗੋਟੀ ਸਹੀ, ਜੋ ਕੁਝ ਮਿਲਦਾ ਲੈ ਲਓ।
ਜੀ। ਹੂੰ ਹੂੰ
ਤੇ ਫਿਰ ਮਸਕ ਜਾਂ ਟਰੰਪ ਕਿਸੇ ਤੀਜੇ ਨੂੰ ਕਿਉਂ ਲੈਣ ਦੇਣਗੇ?
ਬਿਲਕੁਲ
ਉਹ ਆਪ ਸੌਦਾ ਮਾਰਨਗੇ। ਮਸਕ ਕੋਲ ਵੀ ਵਾਧੂ ਆ, ਉਹਦੇ ਕੋਲ ਵੀ ਦੌਲਤ ਵਾਧੂ ਆ।
ਬਿਲਕੁਲ। ਹੂੰ
ਅੱਛਾ, ਜੇ ਉਹਨਾਂ ਨੇ ਲੈ ਲਈ ਤਾਂ ਫਿਰ ਇੰਡੀਆ 'ਚ ਵੀ ਕਹਿਣਗੇ, ਕਿਉਂਕਿ ਸਰ ਇੰਡੀ ਜੋ ਉਹਦੀ ਡਾਊਨਲੋਡਿੰਗ ਸੀ ਦੋ ਹਜ਼ਾਰ ਵੀਹ 'ਚ ਬੈਨ ਹੋਈ ਉਹ, ਮੈਂ ਤੇ ਚਲਾਈ ਨਹੀਂ, ਸਾਡਾ ਕਾਕਾ ਬੜੀ ਵੇਂਦਾ ਹੁੰਦਾ ਸੀ ਟਿਕਟੌਕ, ਉਦੋਂ ਛੋਟਾ ਹੁੰਦਾ ਸੀਗਾ ਬਿਲਕੁਲ, ਤੇ ਉਹ ਬੜੀਆਂ ਟਿਕਟੌਕ ਤੇ ਉਹ ਆ ਹੁਣ ਜਿਵੇਂ ਇੰਸਟਾ ਵੇਂਦੇ ਹੋ ਹਨਾ ਜੀ, ਟਿਕਟੌਕ ਦਾ ਜ਼ਮਾਨਾ ਸੀ।
ਹੂੰ ਮੈਂ ਵੀ ਨਹੀਂ ਚਲਾਈ, ਪਰ ਸੁਣਿਆ ਸੀ ਆਪਾਂ ਵੀ ਟਿਕਟਾਕ। ਜੀ। ਹੂੰ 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 ਬਿਲਕੁਲ ਬਿਲਕੁਲ। ਟਿਕਟੋਕ ਦਾ ਵੀ ਬਹੁਤ ਤਗੜਾ ਦੌਰ ਸੀ ਕਹਿ ਲਓ।
ਤੇ ਸਰ ਉਸ ਵੇਲੇ ਇੱਕ ਡਾਟਾ ਸੀਗਾ ਕਿ ਤੀਹ ਪਰਸੈਂਟ ਉਹਦੀ ਡਾਊਨਲੋਡਿੰਗ ਜਿਹੜੀ ਆ ਆਲ ਵਰਲਡ ਆਲ ਓਵਰ, ਉਹ ਇੰਡੀਆ 'ਚੋਂ ਹੈ।
ਹੂੰ ਕਿਆ ਬਾਤ, ਤੀਹ ਪਰਸੈਂਟ ਇਕੱਲੇ ਇੰਡੀਆ ਦੇ ਵਿੱਚ ਜੀ।
ਐਡਾ ਵੱਡਾ ਬਾਜ਼ਾਰ ਸੀ। ਹਾਂਜੀ, ਤਕਰੀਬਨ ਪੰਜਾਹ ਹਜ਼ਾਰ ਕਰੋੜ ਦਾ ਨੁਕਸਾਨ ਹੋਇਆ ਉਹਨਾਂ ਦਾ ਇੰਡੀਆ ਬਾਜ਼ਾਰ ਜਾਣ ਤੋਂ ਬਾਅਦ।
ਹੂੰ
ਤਾਂ ਇਹਦਾ ਮਤਲਬ ਇਹ ਆ ਕਿ ਜੇ ਮਸਕ ਨੇ ਇਹ ਪੰਗਾ ਲੈ ਲਿਆ ਤੇ ਉਹ ਕਹਿ ਦੇਣਗੇ ਕਿ ਮੋਦੀ ਸਾਹਿਬ ਬਾਜ਼ਾਰ ਖੋਲਦਾ,
ਜੀ ਜੀ ਜੀ। ਹੂੰ। ਆ ਬਿਲਕੁਲ ਬਿਲਕੁਲ, ਉਹ ਕਿਹਾ ਵੀ ਉਹਨੇ ਵੀ Trillion dollar ਦਾ ਇਹ ਬਣ ਜਾਣਾ ਕੰਮ ਜੇ ਚੱਲ ਪਿਆ ਦੁਬਾਰਾ ਤਾਂ ਫਿਰ।
you are my best friend. ਹਾਂਜੀ,
ਜੀ ਜੀ, ਟ੍ਰਿਲੀਅਨ ਡਾਲਰ ਦਾ ਕਹਿੰਦੇ ਬਣ ਜਾਣਾ ਕੰਮ ਇਹ ਦੁਬਾਰਾ ਫਿਰ।
ਉਹ ਬਿਲਕੁਲ ਬਾਜ਼ਾਰ ਆ, ਹਾਂਜੀ ਇਹ ਗੱਲ ਦਰੁਸਤ ਹੈ।
ਜੀ ਜੀ।
ਤੇ ਕਾਰੋਬਾਰੀ ਇਸੇ ਤਰ੍ਹਾਂ ਹੀ ਕਰਦੇ ਆ।
ਹੂੰ।
ਤੁਸੀਂ ਉਹ ਤੇਲ ਦਾ ਦੇਖ ਲਓ, ਅੰਬਾਨੀ ਵਾਲੀ ਆਪਾਂ ਬੁਝਾਰਤ ਸੀਗੀ, ਫਿਰ ਅੰਬਾਨੀ ਵਾਲਾ ਮਸਲਾ ਹੋ ਗਿਆ ਕਿ ਪੁਰੀ ਸਾਹਿਬ ਖੁਦ ਹੀ ਕਹਿੰਦੇ ਕਹਿੰਦੇ ਜੀ ਤੁਸੀਂ, ਡੋਨਲਡ ਟਰੰਪ ਕਹਿੰਦੇ ਜੀ ਤੇਲ ਦਾ ਉਤਪਾਦਨ ਵਧਾਵਾਂਗੇ ਅਸੀਂ, ਅੱਗ ਲਾਓ ਈਵੀ ਨੂੰ, ਅਸੀਂ ਤੇ ਜਿਵੇਂ ਦੀ ਗੱਡੀ ਕੋਈ ਚੱਲਦੀ ਚੱਲਣ ਦਿਓ।
ਹੂੰ। ਹੂੰ। ਹੂੰ।
ਤੇ ਇਧਰੋਂ ਪੁਰੀ ਸਾਹਿਬ ਕਹਿੰਦੇ ਕਿ ਬਹੁਤ ਤੇਲ ਆ ਰਿਹਾ ਜੀ ਅਮਰੀਕਾ ਚੋਂ, ਜਿਵੇਂ ਆਪਾਂ ਕਹਿੰਦੇ ਹੁੰਦੇ ਨੀ ਛੋਟੇ ਨਾਨਕੇ ਪਿੰਡ ਜਾਵਾਂਗੇ ਲੱਡੂ ਪੇੜੇ ਖਾਵਾਂਗੇ, ਉਹ ਕਹਿ ਰਹੇ ਉੱਥੋਂ ਤੇਲ ਵਧੇਗਾ, ਸਾਡੇ ਕੋਲ ਆਏਗਾ।
ਹੂੰ। <laughs> ਹੂੰ, ਆਏਗਾ ਬਿਲਕੁਲ।
ਉਹ ਤੁਹਾਡੀ ਫਜ਼ੀਅਤ ਕਰ ਰਹੇ ਆ, ਤੁਹਾਡੇ ਬੰਦਿਆਂ ਨੂੰ ਕੱਢਣ ਨੂੰ ਫਿਰਦੇ ਨੇ।
ਹੂੰ।
ਇਹ ਕਹਿੰਦੇ ਜੀ ਆਓ ਬਾਜ਼ਾਰ ਖੁੱਲ੍ਹਾ। ਸੋ ਕੁੱਲ ਮਿਲਾ ਕੇ ਇੰਡੀਆ ਦੀ ਜਿਹੜੀ ਇਸ ਵੇਲੇ ਦੀ ਸਰਕਾਰ ਹੈ ਉਹ ਅਮਰੀਕਾ ਤੋਂ ਕਹਿ ਲਓ ਕਿ ਟਸ ਤੋਂ ਮਸ ਨਹੀਂ ਹੋਏਗੀ, ਜਿੱਥੇ ਉਹਨਾਂ ਨੇ ਖਿਲਾਰ ਦਿੱਤਾ।
ਹੂੰ। ਜੀ ਜੀ ਜੀ।
ਇਹਨਾਂ ਨੇ ਤੇ ਸਾਹ ਵੀ ਉੱਚੀ ਨਹੀਂ ਜੇ ਭਰਨਾ।
ਬਿਲਕੁਲ ਬਿਲਕੁਲ ਬਿਲਕੁਲ।
ਡੋਨਲਡ ਟਰੰਪ ਤੋਂ ਤਾਂ ਸਰ ਡਰੀ ਜਾਂਦੇ ਨੇ, ਉਹ ਤੇ ਬਸ ਗਾਹ ਹੀ ਪਾਈ ਤੁਰਿਆ ਹੁੰਦਾ ਬਸ।
ਆਪਾਂ ਉਹ ਪਰਸੋਂ ਵੀ ਗੱਲ ਹੀ ਕੀਤੀ ਸੀ ਜਦੋਂ ਉਹਨੇ ਸਹੁੰ ਚੁੱਕੀ, ਆਪਾਂ ਵੇਖਿਆ ਸੀ ਸਹੁੰ ਕਾਹਦੀ ਚੁੱਕੀ ਉਹਦੇ ਤੇ।
ਉਹ ਤੇ ਬਸ ਜਿਵੇਂ ਨਰਿੰਦਰ ਮੋਦੀ ਸੀ ਕਿ ਨਾ ਕਰੋਨਾ 'ਚ ਜਦੋਂ ਆ ਜਾਂਦੇ ਸਨ ਜਾਂ ਨੋਟਬੰਦੀ ਵੇਲੇ ਜਦੋਂ ਸਕਰੀਨ ਤੇ ਆ ਜਾਂਦੇ ਸੀ, ਲੋਕਾਂ ਦੇ ਸਾਹ ਸੁੱਕ ਜਾਂਦੇ ਸੀ।
ਹੂੰ। ਹੂੰ।
ਵਾਸ਼ਰੂਮ 'ਚ ਬੈਠਾ ਬੰਦਾ ਵੀ ਉਹ ਘਰ ਦੀ ਨੂੰ ਕਹਿੰਦਾ ਉੱਚੀ ਕਰਦੇ ਟੈਲੀਵਿਜ਼ਨ, ਕੀ ਕਹਿਣ ਲੱਗਾ ਮੈਨੂੰ ਪਤਾ ਲੱਗ ਜਾਏ ਵੀ ਵਾਸ਼ਰੂਮ ਤਾਂ ਚੜ ਜਾਂਦਾ ਸੀ ਸਮਾਨ ਜੀ ਸਾਰਾ ਕੁਝ।
<laughs> ਆਹੋ, ਕੋ ਬੰਦ ਕਰਨ ਲੱਗਾ, ਕੁਝ ਖੋਲਣ ਲੱਗਾ ਤਾਂ ਪਤਾ ਕੁਛ ਨਹੀਂ ਲੱਗਦਾ ਸੀ।
ਹਾਂਜੀ ਹਾਂਜੀ,
ਅ, ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਕਿ ਚਾਈਨਾ ਤੋਂ ਬਹੁਤ ਕੁਛ ਆਯਾਤ ਕਰਦੇ ਆ, ਕਹਿੰਦੇ ਫਿਰ ਟਿਕਟੌਕ ਦੇ ਵਿੱਚ ਕੀ ਪ੍ਰੋਬਲਮ ਹੈ? ਅ, ਇਹ ਤਾਂ ਕੋਈ ਡਾਟੇ ਡੂਟੇ ਵਾਲਾ ਹੀ ਮਸਲਾ ਸੀਗਾ ਬਈ, ਹੈ ਨਾ?
ਉਹ ਦੇਖੋ ਜੀ ਜਿਹੜੀ ਅਮਰੀਕਾ ਕੰਪਨੀ ਆ, ਇੱਕ ਹਵਾਲਾ ਹੀ ਆ, ਇੱਕ ਕਹਿ ਲਓ ਕਿ ਉਹ ਮਤਲਬ ਕਿ ਚਲਾਵਾਂ ਜਿਹਾ ਕੰਮ ਆ।
ਜੀ। ਹੂੰ।
ਮੇਰੀ ਗੱਲ ਸੁਣੋ, ਆ ਜਿਹੜਾ ਫੋਨ ਆ, ਇਹ ਫੋਨ ਵੀ ਚਾਈਨਾ ਮੇਡ ਆ।
ਹੂੰ।
ਤੁਹਾਡੇ ਕੋਲ ਕਿਹੜਾ ਹੈ? ਇਹ ਵੀ ਸ਼ਾਇਦ ਬਾਹਰਲੇ ਮੁਲਕ ਦਾ ਹੋਏਗਾ। ਹਰੇਕ ਮੇਰੇ ਖਿਆਲ ਦੇ ਨਾਲ ਦੂਜਾ ਜਾਂ ਤੀਜਾ ਮੋਬਾਈਲ ਚਾਈਨਾ ਮੇਡ ਹੈ ਜੀ।
ਚਾਈਨਾ ਮੇਡ ਬਹੁਤੀਆਂ ਚੀਜ਼ਾਂ, ਇਕੱਲੇ ਮੋਬਾਈਲ ਫੋਨ ਕੀ ਬੜਾ ਕੁਛ।
ਉਹ ਤੁਹਾਡਾ ਮੋਬਾਈਲ ਵੀ ਮੈਨੂੰ ਲੱਗਦਾ ਕਿ ਚਾਈਨਾ ਵਾਲਾ ਦਾ ਹੋਏਗਾ। ਹੁਣ ਬ੍ਰਾਂਡ ਦਾ ਆਪਾਂ ਨਾਮ ਨਹੀਂ ਲੈਂਦੇ, ਠੀਕ ਹੈ ਜੀ।
ਜੀ। ਹੂੰ।
ਆ ਵੀ ਚਾਈਨਾ ਵਾਲਿਆਂ ਦਾ, ਉਹ ਵੀ ਚਾਈਨਾ ਵਾਲਿਆਂ ਦਾ, ਤਾਂ ਸਰ ਫੇਰ ਕੀ ਕਰੋਗੇ?
ਬਿਲਕੁਲ, ਆਪ ਕਿੱਥੋਂ ਕਿੱਥੋਂ ਡਾਟਾ ਲੁਕਾਵੋਗੇ ਜੀ।
ਅਰੇ ਮਤਲਬ ਕਿ ਗੱਲਾਂ ਹੀ ਹੁੰਦੀਆਂ ਜੀ।
ਹਾਂ, ਜਗਦੀਪ ਸਿੰਘ ਜੀ ਕਹਿ ਰਹੇ, ਕਹਿੰਦੇ ਖਬਰ ਇਹ ਵੀ ਆ ਰਹੀ ਹੈ ਕਿ ਬਦਲੇ ਦੇ ਵਿੱਚ ਟਵਿੱਟਰ ਜਾਂ ਐਕਸ ਚੀਨ ਵਿੱਚ ਬੈਨ ਕੀਤੀ ਜਾਵੇਗੀ। ਖੈਰ ਭਾਈ ਇਹ ਤਾਂ ਹੂੰ।
ਉਹ ਤਾਂ ਫਿਰ ਤੁਹਾਨੂੰ ਪਤਾ ਉਹਨਾਂ ਤੇ ਟੈਰਿਫ ਵਾਰ ਜਿਹੜਾ ਹੈ ਨਾ ਉਹ ਕੀਤਾ ਜਾਏਗਾ, ਤੇ ਬਦਲੇ ਦੇ ਵਿੱਚ ਚਾਈਨਾ ਤਿਆਰ ਹੈ ਜੀ। ਚਾਈਨਾ ਅਮਰੀਕਾ ਦੇ ਨਾਲ ਭਿੜਨ ਵਾਸਤੇ ਤਿਆਰ, ਉਹ ਲੜ ਵੀ ਸਕਦੇ, ਭਿੜ ਵੀ ਸਕਦੇ, ਵਪਾਰਕ ਜੰਗ, ਠੀਕ ਹੈ ਜੀ।
ਹੂੰ। ਜੀ ਜੀ।
ਹਥਿਆਰਾਂ ਵਾਲੀ ਜੰਗ ਤੇ ਉਧਰ ਨਾ ਜਾਈਓ, ਡਿਫੈਂਸ ਦਾ ਐਕਸਪਰਟ ਕੋਈ ਦੱਸ ਸਕਦਾ ਕਿ ਉਹਦੇ ਕੋਲ ਕੀ ਹੈ, ਇਹਦੇ ਕੋਲ ਕੀ ਹੈ ਨਾ, ਕਿ ਮਿਲਟਰੀ ਪਾਵਰ ਕਿਹੜੀ ਵੱਡੀ ਆ।
ਬਿਲਕੁਲ। ਹੂੰ।
ਉਹ ਕਈ ਆਡੀਅੰਸ ਚੋਂ ਵੀ ਐਕਸਪਰਟ ਹੁੰਦੇ ਨੇ, ਕਿਉਂਕਿ ਉਹ ਇੱਕ ਅਲੱਗ ਵਿਸ਼ਾ ਹੈ, ਬਹੁਤ ਬਿਹਤਰੀਨ ਵਿਸ਼ਾ ਹੁੰਦਾ, ਸਿਕਿਉਰਿਟੀ ਨਾਲ ਜੁੜਿਆ, ਮਿਲਟਰੀ ਪਾਵਰ ਨਾਲ ਜੁੜਿਆ, ਤੋ ਹਥਿਆਰਾਂ ਨਾਲ ਜੁੜਿਆ, ਜਹਾਜ਼ਾਂ ਨਾਲ ਜੁੜਿਆ, ਬਹੁਤ ਵਸੀ ਘੇਰਾ ਹੁੰਦਾ ਉਹਦਾ।
ਹੂੰ ਹੂੰ। ਜੀ ਜੀ ਜੀ। ਹੂੰ। ਜੀ ਜੀ ਜੀ।
ਪਰ ਕਹਿਣ ਦਾ ਮਤਲਬ ਇਹ ਹੈ ਸਾਹਿਬ ਕਿ ਜੇ ਆਪਾਂ ਦੇਖੀਏ ਟ੍ਰੇਡ ਵਾਰ ਜਿਹੜਾ ਹੁੰਦਾ, ਵਪਾਰਕ ਜੰਗ, ਤਜਾਰਤ ਜੰਗ, ਉਹਦੇ 'ਚ ਉਹ ਵੀ ਤਿਆਰ ਨੇ, ਉਹ ਝਟਕਾ ਸਹਿ ਲੈਣਗੇ।
ਹੂੰ। ਹੂੰ।
ਪਰ ਇੰਡੀਆ ਝਟਕਾ ਨਹੀਂ ਸਹਿ ਸਕਦਾ। ਇਹਦੀ ਇਕਨੋਮੀ ਸੱਚ ਜਾਣਿਓ ਪਹਿਲਾਂ ਹੀ ਰਸਾਤਲ 'ਚ ਹੈ ਸਾਹਿਬ।
ਪਹਿਲਾਂ ਹੀ ਬਿਲਕੁਲ। ਹੂੰ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਆ ਸਰ, ਅਮਨ ਖਰੋੜ ਨੂੰ ਆਪਾਂ ਰੋਕੀਏ।
ਜਟਵੈੜ ਜੀ ਕਹਿ ਰਹੇ ਨੇ
ਸਰ sir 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 ਜੀ, sir sir please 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 ਰੁਕ ਜਾਓ, ਰੁਕ ਜਾਓ ਸਰ, ਸਾਹ ਲੈ ਲਓ ਸਰ, ਇੱਕ ਪਾਣੀ ਦਾ ਗਲਾਸ ਲਓ ਜਦ ਤੱਕ ਅਸੀਂ ਕਮੈਂਟ ਲੈਂਦੇ ਤੁਹਾਡਾ।
ਭਾਜੀ ਇਹਨਾਂ ਦਾ ਆਪਾਂ ਕਮੈਂਟ ਲਈਏ, ਕੀ ਕਰੀਏ ਨਾ। ਜੀ ਜੀ, ਇਹ ਕਮੈਂਟ ਕੱਲ੍ਹ ਦਾ ਕਾਪੀ ਕਰਕੇ ਰੱਖਿਆ ਹੋਇਆ ਇਹਨਾਂ ਨੇ ਵੀ ਕਿਤੇ ਕੱਲ੍ਹ ਦਾ ਦਿਨ ਨਾ ਲੰਘ ਜੇ।
ਸਰ ਜੀ, ਸਰ ਮਿਹਨਤ ਹੈ ਸਰ, ਉਹ ਜਿਵੇਂ ਹੰਸਰਾਜ ਹੰਸ ਕਹਿੰਦਾ ਸੀ ਮੈਂ ਮਿੰਨਤ ਰਾਜ ਮਿਹਨਤ ਹੈ, ਮੈਂ ਮੈਂ ਮਿੰਟੂ ਨਹੀਂ ਜੀ, ਮੈਂ ਵੀ ਮਿੰਟ ਰਾਜ ਮਿੰਟ ਹੀ ਕਹਿ ਲਓ, ਮਿਹਨਤ ਮਿਹਨਤ ਹੀ ਬਣ ਗਈ ਹੈ।
ਤੇ ਹੂੰ ਲਓ ਜੀ ਮਿੰਟੂ ਜੀ, ਆਪਾਂ ਕਮੈਂਟ ਵੀ ਪੜ੍ਹ ਲੈਂਦੇ ਹਾਂ ਫਿਰ ਐਵੇਂ। ਇਹ ਕਹਿੰਦੇ ਕਿ ਕੇਜਰੀਵਾਲ ਝੂਠ ਬੋਲ ਰਿਹਾ, ਕਹਿੰਦੇ ਟਿਕਟ ਵਾਲਾ ਜਰਮਨੀ ਵਿੱਚ ਵੀ ਫ੍ਰੀ ਹੈ, ਇੱਥੇ ਬਾਈ ਜੀ ਕੁਛ ਫੀ ਫ੍ਰੀ ਨਹੀਂ ਆ, ਕਹਿੰਦੇ ਲੋਕਾਂ ਨੂੰ ਪਾਗਲ ਬਣਾ ਰਹੇ ਆ। ਦੇਖੋ ਜੀ, ਹੁਣ ਇਹਦਾ ਤੁਸੀਂ ਜਵਾਬ ਦੇ ਦਿਓ।
ਦੇਖੋ, ਅਰਵਿੰਦ ਕੇਜਰੀਵਾਲ ਤੇ ਨਰਿੰਦਰ ਮੋਦੀ ਦੋਨਾਂ 'ਚ ਹੀ ਖਾਸੀਅਤ ਹੈ।
ਜੀ।
ਤੁਸੀਂ ਦੇਖੋ ਕਿ ਅਰਵਿੰਦ ਕੇਜਰੀਵਾਲ ਜਦੋਂ ਪੰਜਾਬ ਦੀ ਕੰਪੇਨ 'ਚ ਸੀ ਕਿੰਨਾ ਕੁਝ ਬੋਲ ਕੇ ਗਏ, ਹੁਣ ਪੰਜਾਬ 'ਚ ਕੀ ਕੁਝ ਹੋਇਆ ਕੀ ਕੁਝ ਨਹੀਂ ਉਹਦੇ ਤੇ ਘੱਟ ਬੋਲਦੇ ਆ।
ਹੂੰ ਹੂੰ ਜੀ।
ਦਿੱਲੀ 'ਚ ਹੁਣ ਉਹ ਇੰਟਰਨੈਸ਼ਨਲੀ ਜਾਂ ਇੱਧਰ ਉੱਧਰ ਦੀਆਂ ਮਿਸਾਲਾਂ ਦਿੰਦੇ ਨੇ।
ਹੂੰ
ਸਰ, ਆ ਤੁਹਾਡੇ ਸਾਹਮਣੇ ਮੈਂ ਤਾਂ ਜਰਮਨ ਕਦੇ ਗਿਆ ਨਹੀਂ, ਜਿਹੜਾ ਬੰਦਾ ਕੋਈ ਵਾਕਫ ਹੈ ਉੱਥੋਂ ਦੇ ਸਿਸਟਮ ਤੋਂ ਹੀ ਦੱਸ ਸਕਦਾ ਹੈ ਨਾ।
ਜੀ ਜੀ, ਉਹੀ ਦੱਸ ਸਕਦਾ ਹੈ। ਹੂੰ ਬਿਲਕੁਲ।
ਤਾਂ ਜੇ ਇਸ ਤਰ੍ਹਾਂ ਦਾ ਝੂਠ ਬੋਲਿਆ ਜਾ ਰਿਹਾ ਸਰ, ਤਾਂ ਫਿਰ ਉਹ ਜਿਹੜੀ ਰਾਜਨੀਤੀ ਚੱਲ ਰਹੀ ਸੀਗੀ ਤੇ ਜਿਹੜੀ ਰਾਜਨੀਤੀ ਨਵੀਂ ਆਈ ਆ, ਇਹਦਾ ਫਰਕ ਕੀ ਆ?
ਹੂੰ ਬਿਲਕੁਲ, ਜਿਹੜਾ ਨਵਾਂਪਣ ਭਾਲਦੇ ਸੀ ਉਹਦੇ ਵਿੱਚ।
ਤੁਸੀਂ ਤੇ ਫਰਕ ਰੱਖਣ ਆਏ ਸੀਗੇ, ਫਰਕ ਮਿਟਾਉਣ ਨਹੀਂ ਸੀ ਆਏ।
ਹੂੰ ਜੀ, ਸ਼ਾਇਦ ਕਿਤੇ ਨਾ ਕਿਤੇ ਉਹ ਓਵਰਟੇਕ ਹੋ ਰਿਹਾ ਹੁਣ ਤੇ।
ਹੁਣ ਤਾਂ ਫਰਕ ਮਿਟਦਾ ਨਜ਼ਰ ਆ ਰਿਹਾ ਸਰ। ਤਾਂ ਮੈਂ ਅੱਗੇ ਵੀ ਕਿਹਾ ਕਿ ਬੇਸ਼ੱਕ ਅਰਵਿੰਦ ਕੇਜਰੀਵਾਲ ਜੀ ਦਿੱਲੀ 'ਚ ਮਜ਼ਬੂਤ ਨੇ, ਪਰ ਇਹਨਾਂ ਦੀ ਕੰਪੇਨ ਜਾਂ ਇਹਨਾਂ ਦਾ ਜਿਹੜਾ ਆ ਸਾਰਾ ਕੁਛ ਆ ਨਾ, ਇਹ ਦੂਜਿਆਂ ਤੋਂ ਹੁਣ ਭਿੰਨ ਨਹੀਂ ਰਹਿ ਗਿਆ।
ਹੂੰ
ਤੁਸੀਂ ਇੱਕ ਚੀਜ਼ ਦੇਖੋ
ਹੂੰ
ਕਿ ਉਹ ਕੋਈ ਵੀ ਬਿਆਨ ਘੱਟ ਗਿਣਤੀਆਂ ਬਾਰੇ, ਤਿੰਨ ਸੌ ਸੱਤਰ ਬਾਰੇ ਕਿਉਂ ਨਹੀਂ ਦਿੰਦੇ?
ਹੂੰ
ਕਿਉਂਕਿ ਉਹ ਇਹਨਾਂ ਦੀ ਗੱਲ ਕਰਕੇ ਕਿ ਵੀ ਮੁਸਲਮਾਨ ਵੋਟ ਜਾਂ ਇਹਦੀ ਵੋਟ ਉਹਦੀ ਵੋਟ, ਯਾਰ ਇਹਦੇ ਵਾਸਤੇ ਮੈਂ ਦੂਜੀ ਵੋਟ ਦਾ ਨੁਕਸਾਨ ਨਹੀਂ ਕਰਨਾ।
ਹੂੰ ਬਿਲਕੁਲ,
ਸਰ, ਜਿੱਥੇ ਇਹ ਗੱਲਾਂ ਆ ਜਾਣ ਨਾ, ਬਸ ਸਮਝ ਲਓ।
ਫਿਰ ਸਮਝੋ ਸਿਆਸਤਦਾਨ ਬਣ ਗਏ ਹੈ ਨਾ, ਪੱਕੇ ਸਿਆਸਤਦਾਨ ਬਣ ਗਏ।
ਹਾਂ ਜੀ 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 ਜੀ।
ਖੈਰ ਮਿੰਟੂ ਜੀ, ਹੁਣ ਕੇਜਰੀਵਾਲ ਸਾਹਿਬ ਦੀ ਗੱਲ ਤੇ ਚੱਲ ਹੀ ਪਈ ਹੈ, ਤੇ ਫਿਰ ਆਪ ਪਾਰਟੀ ਦੀ ਗੱਲ ਨਾ ਹੋਵੇ ਇਹ ਵੀ ਗੱਲ ਨਹੀਂ ਬਣਦੀ। ਤੇ ਇੱਧਰ ਪੰਜਾਬ ਵਾਲੀ ਆਪ, ਉੱਧਰੋਂ ਪੁਲਿਸ ਵਾਲੇ ਪਾਸੇ।
ਨਹੀਂ ਸਰ, ਆਪਾਂ ਨਾ ਅਮਨ ਖਰੋੜ ਜੀ ਦੀ ਗੱਲ ਕਰ ਦਈਏ, ਉਹ ਜਰਮਨ ਤੋਂ ਹੀ ਹੈ, ਤਾਂ ਮੈਂ ਕਿਹਾ ਕਿ ਸੋ ਆਹ ਦੇਖ ਲਓ ਜੀ, ਜਰਮਨ 'ਚ ਰਹਿਣ ਵਾਲੇ ਸ਼ਖਸ ਅਰਵਿੰਦ ਕੇਜਰੀਵਾਲ ਜੀ ਦੀ ਗੱਲ ਨੂੰ ਕੱਟ ਰਹੇ ਨੇ, ਦਾਅਵਾ ਕਰ ਰਹੇ ਨੇ, ਪਰ ਇਹ ਗੱਲ ਮੇਰੇ ਖਿਆਲ ਦੇ ਨਾਲ ਇੱਕ ਸਾਬਕਾ I R S ਅਫਸਰ ਵਾਸਤੇ ਜਾਂ ਐਡੇ ਪੜ੍ਹੇ ਲਿਖੇ ਪੋਲੀਟੀਸ਼ੀਅਨ ਵਾਸਤੇ ਜੋ ਖੁਦ ਇਨਕਲਾਬੀ ਪੋਲਿਟਿਕਸ ਦਾ ਝੰਡਾ ਬਰਦਾਰ ਕਹਿੰਦਾ ਆਪਣੇ ਆਪ ਨੂੰ, ਉਹਦੇ ਵਾਸਤੇ ਠੀਕ ਨਹੀਂ ਹੈ ਜੇਕਰ ਅਮਨ ਜੀ ਦੀ ਗੱਲ।
ਜੀ। ਹੂੰ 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 ਜੀ, ਬਿਲਕੁਲ ਬਿਲਕੁਲ। ਜੀ ਜੀ ਅਮਨ ਜੀ, ਮਿਹਰਬਾਨੀ ਕਰੋ, ਹੁਣ ਤੇ ਤੁਹਾਡੇ ਦੋਨੋਂ ਕਮੈਂਟ ਹੀ ਪੜ੍ਹ ਕੇ ਗੱਲ ਹੋ ਗਈ ਹੈ, ਦੂਸਰੇ ਮਿੱਤਰਾਂ ਨੂੰ ਡਿਸਟਰਬ ਨਾ ਕਰੋ ਪਲੀਜ਼, ਮਿਹਰਬਾਨੀ ਕਰਕੇ ਗੱਲ ਨੂੰ ਵਧੀਆ ਰਹਿਣ ਦਿਓ, ਗੱਲ ਦਾ ਫਲੋ ਹੈ ਜਿਹੜਾ, ਗੱਲ ਦਾ ਰੁੱਖ ਹੈ ਨਾ, ਉਹ ਨਾ ਬਦਲੋ।
ਹਾਂ ਬਸ ਕਰੋ ਜੀ, ਬਸ ਕਰੋ, ਬਸ ਕਰੋ ਮੇਰੇ ਵੀਰ ਨਾ, ਬਸ ਕਰੋ। ਹਾਂਜੀ ਹਾਂਜੀ।